ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। Kisan Majdoor ਸੰਘਰਸ਼ ਕਮੇਟੀ ਪੰਜਾਬ ਜ਼ੋਨ ਗੁਰੂ ਹਰਸਹਾਏ ਦੀ ਟੀਮ ਨੇ ਪੁਤਲਾ ਫੂਕਿਆ ਹੈ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਗੁਰੂ ਹਰਸਹਾਏ ਬਿਜਲੀ ਬੋਰਡ ਦੇ ਦਫ਼ਤਰ। ਸਾਡੇ ਨਾਲ ਕਿਸਾਨ ਜਥੇਬੰਦੀ ਦੇ ਆਗੂ ਸਰਦਾਰ ਧਰਮ ਸਿੰਘ ਜੀ ਸਿੱਧੂ ਸਾਹਿਬ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਧਰਮ ਸਿੰਘ ਜੀ, ਅੱਜ ਇਸ ਪੁਤਲੇ ਫੂਕਣ ਦਾ ਕੀ ਮਕਸਦ ਸੀ?
ਵੇਖੋ ਜੀ, ਕਿਸਾਨ ਮਜ਼ਦੂਰ ਮੋਰਚੇ ਨੇ ਇੱਕ ਫੈਸਲਾ ਕੀਤਾ ਸੀ ਜੀ ਕਿ ਕੇਂਦਰ ਦੀ ਸਰਕਾਰ ਨੇ ਇੱਕ ਖਰੜਾ ਭੇਜਿਆ ਹੈ ਬਿਜਲੀ ਸੋਧ ਬਿੱਲ 2025 ਦੇ ਨਾਂ ਥੱਲੇ ਪੰਜਾਬ ਸਰਕਾਰ ਨੂੰ। ਜੀ। ਉਹ ਜਿਹੜਾ ਬਿੱਲ ਏ, ਜੇ ਬਣ ਗਿਆ, ਪਾਰਲੀਮੈਂਟ ਵਿੱਚ ਪੇਸ਼ ਕਰਕੇ ਉਹਨਾਂ ਨੇ ਜੇ ਬਿੱਲ ਬਣਾਤਾ ਤੇ ਜਿਹੜੇ ਖਪਤਕਾਰ ਨੇ ਬਿਜਲੀ ਵਾਲੇ, ਜੀ। ਉਹਦੇ ਵਿੱਚ ਸਾਰੇ ਲੋਕ ਹੀ ਆਉਂਦੇ ਨੇ ਪੰਜਾਬ ਦੇ ਜਿੰਨੇ ਵੀ ਹੈਗੇ ਨੇ ਖਪਤਕਾਰ, ਉਹਨਾਂ ਵਾਸਤੇ ਉਹ ਬੜਾ ਮਾਰੂ ਸਾਬਤ ਹੋਣਾ ਸੀ। ਜੀ। ਇਸ ਕਰਕੇ ਉਹਦੇ ਵਿਰੋਧ ਦੇ ਵਿੱਚ ਜਿਹੜੇ ਪ੍ਰਾਈਵੇਟ ਘਰਾਣਿਆਂ ਨੂੰ, ਕਾਰਪੋਰੇਟ ਘਰਾਣਿਆਂ ਨੂੰ ਬਿਜਲੀ ਦੇਣ ਦੀ ਮਨਸ਼ਾ ਹੈ, ਜੀ। ਉਹਦੇ ਤਹਿਤ ਘਰਾਂ ਦੇ ਵਿੱਚ, ਪਿੰਡਾਂ ਦੇ, ਸ਼ਹਿਰਾਂ ਦੇ ਵਿੱਚ ਸਮਾਰਟ ਮੀਟਰ, ਜਿਹਨੂੰ ਚਿੱਪ ਵਾਲੇ ਮੀਟਰ ਕਿਹਾ ਜਾਂਦਾ, ਉਹ ਲਾਏ ਜਾ ਰਹੇ ਸੀ। ਜੀ। KMM ਨੇ ਫੈਸਲਾ ਕੀਤਾ ਸੀ ਕਿ ਉਹ ਜਿਹੜੇ ਮੀਟਰ ਨੇ, ਉਹ ਸਾਰੇ ਪੁੱਟ ਕੇ ਬਿਜਲੀ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਵਾਏ ਜਾਣ। ਜੀ। ਔਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਗੁਰੂ ਹਰਸਹਾਏ ਜ਼ੋਨ, ਗੁਰੂ ਹਰਸਹਾਏ ਤੇ ਜ਼ੋਨ ਸ਼ਹੀਦ ਭਗਤ ਸਿੰਘ, ਜੀ। ਉਹਨਾਂ ਦੇ ਆਗੂ ਸਾਡੇ ਨਾਲ ਨੇ ਸਰਦਾਰ ਗੁਰਬਖਸ਼ ਸਿੰਘ ਜੀ, ਆ ਟੋਟਲ ਸਾਡੀ ਸਮੁੱਚੀ ਟੀਮ ਖੜ੍ਹੀ ਹੈ। ਜੀ। ਤੇ 10 ਤਰੀਕ ਨੂੰ, 10 ਦਸੰਬਰ ਨੂੰ ਜਮ੍ਹਾਂ ਕਰਵਾ ਦਿੱਤੇ ਗਏ ਸੀ ਜੀ। ਇਹਨਾਂ ਦੋਵਾਂ ਦਫ਼ਤਰਾਂ ਦੇ ਵਿੱਚ। ਇਹਨਾਂ ਦਫ਼ਤਰਾਂ ਦੇ ਜਿਹੜੇ SDO ਸਾਹਿਬਾਨ ਨੇ, ਉਹਨਾਂ ਵੱਲੋਂ ਉਹਨਾਂ ਖਪਤਕਾਰਾਂ ਨੂੰ ਨੋਟਿਸ ਭੇਜੇ ਗਏ ਨੇ ਕਿ ਤੁਸੀਂ ਮੀਟਰ ਜਮ੍ਹਾਂ ਕਰਵਾ ਗਏ ਜੇ, ਤੁਹਾਡੇ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ, ਤੁਹਾਡੇ ਜਿਹੜੇ ਨੇ ਇਹਦੀ ਕਰਕੇ ਇਹਨੂੰ ਚੈਕਿੰਗ, ਬਿਜਲੀ ਦੇ ਜੁਰਮਾਨੇ ਪਾਏ ਜਾਣਗੇ। ਜੀ। ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਇੱਥੇ ਬਿਜਲੀ ਦਫ਼ਤਰ ਆਏ ਹਾਂ। ਇੱਕ ਤਾਂ SDO ਜਿਹੜੇ ਨੇ ਉਹਨਾਂ ਨੂੰ ਚੇਤਾਵਨੀ ਦੇ ਚੱਲੇ ਹਾਂ ਕਿ ਤੁਸੀਂ ਇਹ ਜਿਹੜੀ ਇਹ ਲੜਾਈ ਅਸੀਂ ਲੜ ਰਹੇ ਹਾਂ, ਸਾਂਝੀ ਲੜਾਈ ਹੈ, ਤੁਹਾਡੀ ਵੀ ਲੜਾਈ ਇਹੋ ਹੈ ਤੇ ਸਾਡੀ ਵੀ ਇਹੋ ਹੈ। ਇਸ ਕਰਕੇ ਤੁਸੀਂ ਇਸ ਕੰਮ ਦੇ ਵਿੱਚ ਨਾ ਪਵੋ। ਕਿਸੇ ਵੀ ਖਪਤਕਾਰ ਨੂੰ ਪਰੇਸ਼ਾਨ ਜੇਕਰ ਕੀਤਾ ਤਾਂ ਜਥੇਬੰਦੀ ਇਹਨਾਂ ਦਾ, SDO ਦਾ ਘਿਰਾਓ ਕਰੇਗੀ, SDO ਦਾ ਵਿਰੋਧ ਕਰੇਗੀ ਸ਼ਾਂਤਮਈ ਤਰੀਕੇ ਦੇ ਨਾਲ। ਜੀ। ਔਰ ਜਿੰਨੇ ਨੋਟਿਸ ਦਿੱਤੇ ਸੀ, ਉਹ ਅੱਜ ਅਸੀਂ ਨੋਟਿਸ ਜਿਹੜੇ ਨੇ, ਉਹਨਾਂ ਦੀਆਂ ਕਾਪੀਆਂ ਅੱਜ ਇੱਥੇ ਅਸੀਂ ਸਾੜ ਕੇ ਚੱਲੇ ਹਾਂ ਕਿ ਇਹ ਜਿਹੜੇ ਨੋਟਿਸ ਨੇ, ਇਹਨਾਂ ਦਾ ਕੋਈ ਮਾਇਨਾ ਨਹੀਂ। ਇਹ ਨੋਟਿਸ ਜਿਹੜੇ ਨੇ ਅਸੀਂ ਇੱਥੇ ਸਾੜ ਕੇ ਤੇ ਆਪਣਾ ਰੋਸ ਮੁਜ਼ਾਹਰਾ ਕਰ ਚੱਲੇ ਹਾਂ ਕਿ ਜੇਕਰ ਇਹਨਾਂ ਨੇ ਖਪਤਕਾਰਾਂ ਨੂੰ ਪਰੇਸ਼ਾਨ ਕੀਤਾ ਜੁਰਮਾਨੇ ਦੇ ਨਾਂ ਤੇ ਜਾਂ ਚੈਕਿੰਗ ਦੇ ਨਾਂ ਤੇ, ਤਾਂ ਫਿਰ ਜਥੇਬੰਦੀ ਇਹਨਾਂ ਦਾ ਸ਼ਾਂਤਮਈ ਤਰੀਕੇ ਨਾਲ ਡਟਵਾਂ ਵਿਰੋਧ ਕਰੇਗੀ।
ਸਰਕਾਰ ਨਾਲ ਗੱਲਬਾਤ ਚੱਲ ਰਹੀ ਹੈ?
ਕਿਹੜੀ ਤਰੀਕ ਰੱਖੀ ਗਈ ਹੈ ਕਿ ਜਿਹੜਾ ਇਹ ਗੱਲਬਾਤ ਸਫਲ ਹੋ ਸਕੇ? ਕੋਈ ਤਰੀਕ ਮਿਥੀ ਗਈ?
ਹਾਂਜੀ, KMM ਵੱਲੋਂ ਜਿਹੜੀ ਸਰਕਾਰ ਨਾਲ ਗੱਲਬਾਤ ਚੱਲ ਰਹੀ ਹੈ, ਜਿਹੜੇ 2 ਦਿਨ ਦਾ ਅਸੀਂ DC ਦਫ਼ਤਰਾਂ ਦੇ ਅੱਗੇ ਧਰਨਾ ਦਿੱਤਾ ਸੀ ਔਰ ਸਾਡੀ 20 ਤਰੀਕ ਦੀ ਕਾਲ ਸੀ ਕਿ ਜੇ ਸਾਡੀ ਗੱਲ ਨਹੀਂ ਸੁਣੀ ਜਾਂਦੀ ਜੀ, ਤਾਂ ਫਿਰ ਅਸੀਂ ਰੇਲਾਂ ਦਾ ਜਿਹੜਾ ਚੱਕਾ ਜਾਮ ਕਰਾਂਗੇ। ਜੀ। ਸਰਕਾਰ ਨੇ ਗੱਲ ਸੁਣੀ ਔਰ ਉਹਦੇ ਵਿੱਚ ਸਰਕਾਰ ਦੇ ਨਾਲ ਮੀਟਿੰਗਾਂ ਜਿਹੜੀਆਂ ਨੇ KMM ਦੇ ਆਗੂਆਂ ਦੀਆਂ ਚੱਲ ਰਹੀਆਂ ਨੇ ਔਰ ਆਉਣ ਵਾਲੀ ਜਿਹੜੀ 30 ਤਰੀਕ ਹੈ, 30 ਦਸੰਬਰ ਨੂੰ 2025 ਨੂੰ, ਉਹ ਜਿਹੜੀ ਮੀਟਿੰਗ ਹੈ ਕਿਸਾਨ ਮੋਰਚੇ ਦੇ ਆਗੂਆਂ ਦੇ ਨਾਲ, ਉਹ ਚੰਡੀਗੜ੍ਹ ਦੇ ਵਿੱਚ ਪੰਜਾਬ ਸਰਕਾਰ ਨਾਲ ਹੋਣ ਜਾ ਰਹੀ ਹੈ। ਇਸ ਕਰਕੇ ਉਹਦੇ ਵਿੱਚ ਕੀ ਨਿਕਲਦਾ ਹੈ, ਕੀ ਫੈਸਲਾ ਹੁੰਦਾ ਹੈ, ਉਸ ਤੋਂ ਅਗਲੀ ਜਿਹੜੀ ਕਾਰਵਾਈ ਹੈ ਜਾਂ ਅਗਲਾ ਐਕਸ਼ਨ ਹੈ, ਜੋ ਵੀ ਕੀਤਾ ਜਾਏਗਾ, ਉਹ ਜਥੇਬੰਦੀ ਜੋ ਵੀ ਫੈਸਲਾ ਲੈਣਗੀਆਂ, ਉਹਦੇ ਮੁਤਾਬਕ ਕੀਤਾ ਜਾਏਗਾ।
ਬਹੁਤ ਬਹੁਤ ਧੰਨਵਾਦ ਜੀ।